ਬੱਸਾਂ ਨੇ ਲਾਇਆ ਟ੍ਰੈਫਿਕ, ਉੱਧਰੋਂ ਜਾਂਦੇ ਅੰਦਰੋਂ ਦੀ, ਉੱਧਰੋਂ ਜਾਂਦੇ ਅੰਦਰੋਂ ਦੀ। ਇਹ ਹੈ ਜੀ ਅਨੰਦਪੁਰ ਸਾਹਿਬ ਦਾ ਬੱਸ ਅੱਡਾ। ਹੋਰ ਜੀ ਐ ਭਾਜੀ, ਠੀਕ ਠਾਕ? ਹੋਰ?
ਠੀਕ ਹੈ ਜੀ।
ਹੋਰ ਸੁਣਾਓ ਫਿਰ, ਤੁਹਾਡੀ ਬਣਾ ਦਈਏ ਵਿੱਚ?
ਬਣਾ ਦਿਓ ਜੀ।
ਨਾਂ ਕੀ ਤੁਹਾਡਾ? ਨਾਂ ਦੱਸ ਦਿਓ।
ਨਾਂ ਲਖਵੀਰ ਸਿੰਘ।
ਲਖਵੀਰ ਸਿੰਘ, ਅੱਡੇ ਤੇ ਹੁੰਦੇ ਇੱਥੇ ਅਨੰਦਪੁਰ ਸਾਹਿਬ। ਵੀਡੀਓ ਬਣਾਉਣ ਚੱਲੇ ਅੱਜ। ਲਓ ਜੀ ਅਨੰਦਪੁਰ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਜੀ, ਗੁਰਦੁਆਰਾ ਕੇਸ਼ਗੜ੍ਹ ਸਾਹਿਬ ਹੈ ਜੀ, ਸ੍ਰੀ ਅਨੰਦਪੁਰ ਸਾਹਿਬ। ਵਾਹਿਗੁਰੂ ਜੀ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ, ਪਾਤਸ਼ਾਹੀ ਨੌਵੀਂ, ਸ੍ਰੀ ਅਨੰਦਪੁਰ ਸਾਹਿਬ। ਵਾਹਿਗੁਰੂ ਜੀ।
ਦਰਸ਼ਨ ਕਰੋ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ
ਅੱਜ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, 23 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ। ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਵਾਹਿਗੁਰੂ ਜੀ।
ਸ੍ਰੀ ਅਨੰਦਪੁਰ ਸਾਹਿਬ।
ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ। ਵਾਹਿਗੁਰੂ ਜੀ, ਤੁਸੀਂ ਵੀ ਜਾਓ ਤੇ ਦਰਸ਼ਨ ਕਰੋ ਜੀ। ਵਾਹਿਗੁਰੂ।
ਯਾਰ, ਤਾਂ ਦਿਖ ਨਹੀਂ ਰਿਹਾ। ਗੁਰਦੁਆਰਾ ਸ਼ੀਸ਼ਗੰਜ ਸਾਹਿਬ। ਉਹ ਥੱਲੇ ਗੱਦੇ ਕਿਉਂ ਵਿਛਾਤੇ ਨੇ? ਗੁਰਦੁਆਰਾ ਸ਼ੀਸ਼ਗੰਜ ਸਾਹਿਬ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਪਾਤਸ਼ਾਹੀ ਨੌਵੀਂ, ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ, ਸ੍ਰੀ ਅਨੰਦਪੁਰ ਸਾਹਿਬ। ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਜੀ, 350 ਸਾਲਾ। ਵਾਹਿਗੁਰੂ ਜੀ, 23 ਤਰੀਕ ਤੋਂ ਲੈ ਕੇ ਤੇ 29 ਤਰੀਕ ਤੱਕ।
ਨਵੰਬਰ 2025। ਵਾਹਿਗੁਰੂ ਜੀ। ਤੁਸੀਂ ਵੀ ਜਾਓ ਔਰ ਆਪਣੇ ਗੁਰੂਆਂ ਨੂੰ ਕਦੀ ਨਾ ਭੁੱਲੋ, ਉਹਨਾਂ ਦੀਆਂ ਕੁਰਬਾਨੀਆਂ ਕੀਤੀਆਂ ਹੋਈਆਂ ਕਦੀ ਨਾ ਭੁੱਲੋ ਜੀ। ਵਾਹਿਗੁਰੂ ਜੀ।
ਇਸ ਸਥਾਨ ਦਾ ਨਾਮ ਹੈ ਗੁਰਦੁਆਰਾ ਅਕਾਲ ਬੁੰਗਾ ਸਾਹਿਬ। ਇੱਥੇ ਦਸ਼ਮੇਸ਼ ਪਿਤਾ ਜੀ ਨੇ ਬੈਠ ਕੇ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਹੁੰਦੇ ਤੱਕਿਆ ਔਰ ਆਪਣੇ ਪਾਸ ਭਾਈ ਜੈਤਾ ਜੀ ਨੂੰ ਬੁਲਾ ਕੇ ਇੱਕ ਗੱਲ ਪੁੱਛੀ ਕਿ ਬਾਬਾ ਜੀ, ਜਦ ਪਿਤਾ ਜੀ ਦੀ ਸ਼ਹਾਦਤ ਹੋਈ, ਉਦੋਂ ਦਿੱਲੀ ਦੇ ਵਿੱਚ ਕੋਈ ਸਿੱਖ ਨਹੀਂ ਸੀ ਵਸਦਾ? ਤੇ ਬਾਬਾ ਜੈਤਾ ਜੀ ਨੇ ਹੱਥ ਜੋੜ ਸਤਿਗੁਰਾਂ ਨੂੰ ਬੇਨਤੀ ਕੀਤੀ, ਮਹਾਰਾਜ, ਸਿੱਖ ਤੇ ਬੜੇ ਸਨ, ਪਰ ਪਛਾਣ ਨਹੀਂ ਸੀ ਆ ਰਹੀ। ਇਸ ਸਥਾਨ ਤੇ ਬੈਠ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ 9 ਸਾਲ ਦੀ ਉਮਰ ਵਿੱਚ ਬਾਬਾ ਜੈਤਾ ਜੀ ਨੂੰ ਸੰਗਤ ਨੂੰ ਸੰਬੋਧਨ ਹੋ ਕੇ ਇਹ ਸ਼ਬਦ ਕਹੇ ਸਨ ਕਿ ਬਾਬਾ ਜੀ, ਹੁਣ ਮੈਂ ਇਹੋ ਜਿਹਾ ਸਿੱਖ ਸਾਜਾਂਗਾ ਜਿਹੜਾ ਲੱਖਾਂ ਦੇ ਵਿੱਚ ਵੀ ਖੜਾ ਹੋਏਗਾ ਤੇ ਕਦੇ ਆਪਣੇ ਆਪ ਨੂੰ ਛੁਪਾ ਨਹੀਂ ਸਕੇਗਾ। ਔਰ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ 1699 ਦੀ ਵਿਸਾਖੀ ਵਾਲੇ ਦਿਨ ਉਹਨਾਂ ਸ਼ਬਦਾਂ ਨੂੰ ਪੂਰਿਆਂ ਕੀਤਾ, ਉਹਨਾਂ ਬਚਨਾਂ ਨੂੰ ਪੂਰਿਆਂ ਕੀਤਾ ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਤੇ ਪੰਥ ਪ੍ਰਗਟ ਕੀਤਾ, ਖਾਲਸਾ ਪੰਥ ਦੀ ਸਾਜਣਾ ਕੀਤੀ।
ਗੁਰੂ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸੀਸਗੰਜ ਸਾਹਿਬ ਦੇ। ਦੀਵਾਨ ਬਹੁਤ ਹੀ ਖੂਬਸੂਰਤ ਸਜਾਏ ਹੋਏ ਨੇ ਫੁੱਲਾਂ ਦੇ ਨਾਲ। ਦਰਸ਼ਨ ਕਰੋ ਜੀ। ਗੁਰੂ ਗ੍ਰੰਥ ਸਾਹਿਬ ਜੀ ਵਿਰਾਜਮਾਨ ਨੇ, ਆਪ ਜੀ ਦਰਸ਼ਨ ਕਰ ਰਹੇ ਹੋ ਜੀ। ਔਰ 350 ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ 23 ਤਰੀਕ ਤੋਂ ਲੈ ਕੇ 29 ਨਵੰਬਰ ਤੱਕ। ਵਾਹਿਗੁਰੂ ਜੀ, ਆਪ ਜੀ ਜ਼ਰੂਰ ਜਾਓ, ਆਪਣੇ ਗੁਰੂਆਂ ਨੂੰ ਕਦੀ ਨਾ ਭੁੱਲੋ, ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦੱਸਿਆ ਕਰੋ। ਵਾਹਿਗੁਰੂ ਜੀ।
ਵਾਹਿਗੁਰੂ।
ਵਾਹਿਗੁਰੂ ਜੀ, ਤੁਸੀਂ ਦਰਸ਼ਨ ਕਰ ਲਏ ਹੋਣੇ ਆ ਗੁਰਦੁਆਰਾ ਸੀਸ ਗੰਜ ਸਾਹਿਬ ਦੇ। ਵਾਹਿਗੁਰੂ ਜੀ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ, ਤੇ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ ਔਰ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੁਹਾਡਾ ਆਪਣਾ ਚੈਨਲ ਗੁਰੂ ਢੱਲ ਨੂੰ ਜਾ ਕੇ ਸਬਸਕ੍ਰਾਈਬ ਵੀ ਕਰ ਲਓ ਜੀ। ਚੈਨਲ ਦਾ ਨਾਮ ਹੈ ਗੁਰੂ ਢੱਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸ਼ੇਅਰ ਕਰੋ, ਇੰਸਟਾਗ੍ਰਾਮ ਨੂੰ ਫੋਲੋ ਕਰੋ ਤੇ ਫੇਸਬੁੱਕ ਨੂੰ ਵੀ। ਵਾਹਿਗੁਰੂ ਜੀ, ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਵੀਡੀਓ ਫੁੱਲ ਦੇਖਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ।